ਸਾਧ ਸੰਗਤ ਜੀ, ਅੱਜ ਦਾ ਜੋ ਪਾਵਨ ਤੇ ਪਵਿੱਤਰ ਸ਼ਬਦ ਹੈ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਾਧ ਸੰਗਤ ਜੀ ਸਾਨੂੰ ਜਗਾਣ ਆਏ ਨੇ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਸਾਧ ਸੰਗਤ ਜੀ ਜਗਾਉਂਦੇ ਜਗਾਉਂਦੇ ਸਾਨੂੰ ਸਮਝਾ ਰਹੇ ਨੇ ਕਿ ਭਾਈ ਆਪਾਂ ਪਰਿਵਾਰ ਦੇ ਵਿੱਚ, ਇਸ ਸੰਸਾਰ ਦੇ ਵਿੱਚ ਨਾ ਸਾਧ ਸੰਗਤ ਜੀ ਉਲਝ ਕੇ ਰਹਿ ਗਏ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਭਾਈ ਕਿ ਆਪਾਂ ਸਵੇਰੇ ਉੱਠਦੇ ਹਾਂ, ਨਾਸ਼ਤਾ ਕਰਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਇਸ਼ਨਾਨ ਕਰਦੇ ਹਾਂ ਤੇ ਸਾਧ ਸੰਗਤ ਜੀ ਕੰਮ ਤੇ ਚਲੇ ਜਾਂਦੇ ਹਾਂ, ਬੱਚੇ ਸਕੂਲ ਚਲੇ ਜਾਂਦੇ ਨੇ, ਫੇਰ ਘਰ ਵਾਪਸ ਆਉਂਦੇ ਹਾਂ ਸਾਧ ਸੰਗਤ ਜੀ ਸ਼ਾਮਾਂ ਨੂੰ, ਫੇਰ ਆਪਾਂ ਰੋਟੀ ਖਾਂਦੇ ਹਾਂ, ਸੋ ਜਾਂਦੇ ਹਾਂ। ਸਾਧ ਸੰਗਤ ਜੀ ਇਸੇ ਤਰ੍ਹਾਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਸਾਧ ਸੰਗਤ ਜੀ ਇੰਨੀ ਕੁ ਹੈ ਕਿ ਭਾਈ ਉਹ ਸਾਰਾ ਦਿਨ ਕੰਮ ਕਰਦੇ ਨੇ, ਸ਼ਾਮ ਨੂੰ ਰੋਟੀ ਖਾ ਕੇ ਸੋ ਜਾਂਦੇ ਨੇ, ਭਾਈ ਸਵੇਰੇ ਰੋਟੀ ਖਾ ਕੇ ਫੇਰ ਚੱਲ ਪੈਂਦੇ ਨੇ। ਤੇ ਸਾਧ ਸੰਗਤ ਜੀ ਬਹੁਤੇ ਲੋਕ ਨੇ ਜੋ ਲਾਲਚ ਦੇ ਵਿੱਚ, ਮੋਹ ਮਾਇਆ ਦੇ ਵਿੱਚ ਫਸੇ ਹੋਏ ਨੇ। ਤੇ ਸਾਧ ਸੰਗਤ ਜੀ ਸੋਚਣ ਵਾਲੀ ਗੱਲ ਹੈ ਕਿ ਕੀ ਭਾਈ ਅਸੀਂ ਸਿਰਫ ਇੱਥੇ ਰੋਟੀ ਖਾਣ ਤੇ ਪੈਸੇ ਕਮਾਉਣ ਆਏ ਹਾਂ, ਤੇ ਕੀ ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਫਸ ਕੇ ਹੀ ਜ਼ਿੰਦਗੀ ਬਿਤਾ ਦੇਣੀ ਹੈ? ਤਾਈਓ ਸਤਿਗੁਰੂ ਜੀ ਸਾਨੂੰ ਜਗਾਉਂਦੇ ਨੇ, ਰੇ ਮਨ RAM ਨਾਮ ਸੰਭਾਰ, ਮਾਇਆ ਕੇ ਭਰਮ ਕਹਾਂ ਭੂਲਿਓ, ਜਾਹੇਂਗੇ ਕਰ ਚਾਰ। ਕਿ ਹੇ ਭਾਈ ਆਪਣੇ ਮਨ ਨੂੰ ਸਮਝਾ, ਇਹ ਮਾਇਆ ਦੇ ਜਾਲ ਦੇ ਵਿੱਚ ਫਸਿਆ ਹੋਇਆ ਆ। ਤੇ ਸਾਧ ਸੰਗਤ ਜੀ ਮਾਇਆ ਦੇ ਜਾਲ ਦੇ ਵਿੱਚ ਫਸ ਕੇ ਇਹ ਰੋਜ਼ ਬਹੁਤ ਵੱਡੇ ਵੱਡੇ ਪਾਪ ਕਰਦਾ ਹੈ। ਸਾਧ ਸੰਗਤ ਜੀ ਕੱਲ੍ਹ ਇੱਕ ਖਬਰ ਪੜ੍ਹੀ ਕਿ ਇੱਕ ਸਗੇ ਭਰਾ ਨੇ ਸਗੇ ਭਰਾ ਨੂੰ ਮਾਰ ਦਿੱਤਾ। ਕਾਹਦੇ ਕਰਕੇ ਸਾਧ ਸੰਗਤ ਜੀ? ਮਾਇਆ ਕਰਕੇ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ, ਮਾਇਆ ਕੇ ਭਰਮ ਕਹਾਂ ਭੁੱਲਿਓ, ਕਿ ਭਾਈ ਤੂੰ ਮਾਇਆ ਦੇ ਪਿੱਛੇ ਲੱਗ ਕੇ ਸੱਚ ਦਾ ਰਸਤਾ ਭੁੱਲ ਗਿਆ ਹੈ। ਸਾਧ ਸੰਗਤ ਜੀ ਆਪਾਂ ਮਾਇਆ ਦੇ ਪਿੱਛੇ ਲੱਗ ਕੇ ਭੁੱਲ ਗਏ ਹਾਂ। ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਸਾਧ ਸੰਗਤ ਜੀ ਬਹੁਤੇ ਇਸ ਧਰਤੀ ਤੇ ਵਿਦਵਾਨ ਆਏ ਨੇ ਤੇ ਸਾਧ ਸੰਗਤ ਜੀ ਬਹੁਤੇ ਪੈਸੇ ਵਾਲੇ ਆਏ ਨੇ। ਸਤਿਗੁਰੂ ਜੀ ਉਦਾਹਰਨਾਂ ਦਿੰਦੇ ਨੇ ਨਾ, 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਸਾਧ ਸੰਗਤ ਜੀ ਕਿੱਡਾ ਵੱਡਾ ਪਰਿਵਾਰ ਸੀ ਰਾਵਣ ਦਾ, ਬਹੁਤ ਵੱਡਾ ਵਿਦਵਾਨ ਸੀ। ਤੇ ਸਾਧ ਸੰਗਤ ਜੀ ਅੱਜ ਦੀ ਹਾਲਤ ਕੀ ਹੈ, ਉਸ ਦੇ ਘਰ ਦੇ ਵਿੱਚ ਕੋਈ ਦੀਆ ਜਗਾਉਣ ਵਾਲਾ ਵੀ ਨਹੀਂ ਹੈ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਚੰਦ ਸੂਰਜ ਜਾਕੈ ਤਪਤ ਰਸੋਈ, ਬਸੰਤਰ ਜਾਕੈ ਕਪਰੈ ਧੋਈ। ਕਿ ਸਾਧ ਸੰਗਤ ਜੀ ਐਡਾ ਵੱਡਾ ਵਿਦਵਾਨ, ਜੋ ਕੁਦਰਤ ਤੋਂ ਕੰਮ ਲੈ ਰਿਹਾ ਆ, ਸੂਰਜ ਤੋਂ, ਚੰਦਰਮਾ ਦੀ ਰੋਸ਼ਨੀ ਤੋਂ ਸਾਧ ਸੰਗਤ ਜੀ ਕੰਮ ਲੈ ਰਿਹਾ ਆ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਐਡੇ ਵੱਡੇ ਵੱਡੇ ਵਿਦਵਾਨ ਚਲੇ ਗਏ, ਅਸੀਂ ਤਾਂ ਆਮ ਇਨਸਾਨ ਹਾਂ। ਸਾਨੂੰ ਜੀਵਾਂ ਨੂੰ ਸਮਝਾ ਰਹੇ ਨੇ ਕਿ ਭਾਈ ਆਪਾਂ ਤਾਂ ਆਮ ਇਨਸਾਨ ਹਾਂ। ਤੇ ਸਾਧ ਸੰਗਤ ਜੀ, ਤਾਈਓ ਇਹ ਜੋ ਸੰਸਾਰ ਦੇ ਵਿੱਚ ਜੀਵ ਹੈ ਨਾ ਸਾਧ ਸੰਗਤ ਜੀ, ਜੋ ਗੁਰੂ ਦੀ ਗੱਲ ਨਹੀਂ ਜੇ ਮੰਨਦੇ, ਸਤਿਗੁਰ ਜੀ ਫਰਮਾਉਂਦੇ ਨੇ ਭਾਈ ਉਹ ਸਾਰੀ ਉਮਰ ਮਾਇਆ ਦੇ ਪਿੱਛੇ ਭੱਜਦੇ ਰਹਿੰਦੇ ਨੇ ਤੇ ਜਾਣ ਲੱਗੇ ਨਾਲ ਕੁਝ ਵੀ ਨਹੀਂ ਜੇ ਲੈ ਕੇ ਜਾਂਦੇ। ਸਾਧ ਸੰਗਤ ਜੀ, ਜਿਸ ਮਾਇਆ ਕਰਕੇ ਆਪਾਂ ਸਗਿਆਂ ਨੂੰ ਮਾਰ ਰਹੇ ਹਾਂ, ਜਿਸ ਮਾਇਆ ਕਰਕੇ ਆਪਾਂ ਆਪਣੇ ਸਗਿਆਂ ਨੂੰ ਧੋਖਾ ਦੇ ਰਹੇ ਹਾਂ, ਜਿਸ ਮਾਇਆ ਕਰਕੇ ਸਾਧ ਸੰਗਤ ਜੀ ਅਸੀਂ ਪਾਪ ਕਰਦੇ ਹਾਂ, ਸਤਿਗੁਰ ਜੀ ਫਰਮਾਉਂਦੇ ਨੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ 'ਚ ਇਹੀ ਕੁਝ ਚੱਲਦਾ ਰਹਿੰਦਾ ਹੈ। ਜਦੋਂ ਸਾਨੂੰ ਕੁਝ ਮਿਲਦਾ ਹੈ, ਬੜਾ ਅਹੰਕਾਰ ਕਰਦੇ ਹਾਂ ਕਿ ਭਾਈ ਮੇਰੇ ਵਰਗਾ ਕੋਈ ਹੈ ਹੀ ਨਹੀਂ, ਬੜੇ ਖੁਸ਼ ਹੁੰਦੇ ਹਾਂ। ਉਹੀ ਮਾਇਆ ਸਾਧ ਸੰਗਤ ਜੀ ਜਦੋਂ ਦੂਰ ਜਾਂਦੀ ਹੈ, ਅਸੀਂ ਰੋਂਦੇ ਹਾਂ, ਕੁਰਲਾਉਂਦੇ ਹਾਂ। ਜਦੋਂ ਪੈਸੇ ਦਾ ਨੁਕਸਾਨ ਹੁੰਦਾ ਹੈ, ਜਦੋਂ ਜ਼ਮੀਨ ਜਾਇਦਾਦ ਹੱਥੋਂ ਚਲੀ ਜਾਂਦੀ ਹੈ, ਸਾਧ ਸੰਗਤ ਜੀ ਬੜਾ ਅਸੀਂ ਰੋਂਦੇ ਹਾਂ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ। ਸਾਧ ਸੰਗਤ ਜੀ, ਜਦੋਂ ਤੱਕ ਪੈਸਾ ਆਇਆ, ਜਦੋਂ ਤੱਕ ਇਸ ਕੋਲ ਸਭ ਕੁਝ ਹੈ, ਇਹ ਕਿਸੇ ਨੂੰ ਪੁੱਛਦਾ ਹੀ ਨਹੀਂ ਹੈ, ਮੇਰੇ ਵਰਗਾ ਕੋਈ ਹੈ ਹੀ ਨਹੀਂ। ਤੇ ਜਦੋਂ ਚੀਜ਼ਾਂ ਚਲੀਆਂ ਜਾਂਦੀਆਂ ਨੇ ਭਾਈ, ਫਿਰ ਇਹ ਰੋਂਦਾ ਕੁਰਲਾਉਂਦਾ। ਤਾਈਓ ਸਾਧ ਸੰਗਤ ਜੀ, ਗੁਰਬਾਣੀ ਇਸ ਜਗ ਮੈਂ ਚਾਨਣ। ਸਾਧ ਸੰਗਤ ਜੀ, ਗੁਰਬਾਣੀ ਨੂੰ ਚਾਨਣ ਕਿਹਾ ਗਿਆ ਹੈ। ਸਤਿਗੁਰ ਜੀ ਫਰਮਾਉਂਦੇ ਨੇ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ, ਮਨ ਰੇ ਨਾਮ ਜਪੋ ਸੁਖ ਹੋਏ। ਸਾਧ ਸੰਗਤ ਜੀ, ਸੰਸਾਰ 'ਚ ਸੁੱਖ ਨਹੀਂ ਜੇ ਮਿਲਣਾ। ਸਤਿਗੁਰ ਜੀ ਫਰਮਾਉਂਦੇ ਨੇ, ਪੁੱਤਰ ਕਲੱਤਰ ਲక్ష్ਮੀ ਮਾਇਆ, ਇੰਤੇ ਕਹੋ ਕਵਨੈ ਸੁਖ ਪਾਇਆ। ਸਾਧ ਸੰਗਤ ਜੀ, ਪੁੱਤਰ ਹੈ, ਧੀਆਂ ਨੇ, ਆਪਾਂ ਬਹੁਤ ਸੋਚਦੇ ਹਾਂ ਕਿ ਭਾਈ ਸਾਨੂੰ ਸੁੱਖ ਦੇਣਗੇ, ਪਰ ਸਾਧ ਸੰਗਤ ਜੀ ਆਪਾਂ ਉਮੀਦ ਨਹੀਂ ਜੇ ਰੱਖਣੀ। ਆਪਾਂ ਚੰਗੇ ਕਰਮ ਕਰਨੇ ਨੇ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰਨਾ ਹੈ। ਤੇ ਸਾਧ ਸੰਗਤ ਜੀ, ਇਹ ਸੋਚ ਲੈ ਕੇ ਨਹੀਂ ਜੇ ਚੱਲਣੀ ਕਿ ਭਾਈ ਬੁਢਾਪੇ 'ਚ ਸਾਡੀ ਸੇਵਾ ਕਰਨਗੇ। ਸਾਧ ਸੰਗਤ ਜੀ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਜੋ ਸਾਡਾ ਬੁਢਾਪਾ ਜੇ ਆਵੇ ਤਾਂ ਸਾਧ ਸੰਗਤ ਜੀ ਸਾਨੂੰ ਸੇਵਾ ਦੀ ਲੋੜ ਹੀ ਨਾ ਪਵੇ। ਸਾਡਾ ਬੁਢਾਪਾ ਇਸ ਤਰ੍ਹਾਂ ਦਾ ਹੋਵੇ ਕਿ ਭਾਈ ਅਸੀਂ ਸਮਾਜ ਦੀ ਸੇਵਾ ਕਰੀਏ, ਅਸੀਂ ਮਨੁੱਖਤਾ ਦੀ ਸੇਵਾ ਕਰੀਏ। ਐਸਾ ਬੁਢਾਪਾ ਆਵੇ ਨਾ। ਸਾਧ ਸੰਗਤ ਜੀ, ਰੋਜ਼ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਪ੍ਰਮਾਤਮਾ ਜੀ ਕਦੇ ਐਸਾ ਦਿਨ ਨਾ ਲੈ ਕੇ ਆਈਂ ਕਿ ਮੈਨੂੰ ਬੱਚਿਆਂ ਦੀ ਸੇਵਾ ਦੀ ਲੋੜ ਪਵੇ। ਸਾਧ ਸੰਗਤ ਜੀ, ਸੰਸਕਾਰ ਅਸੀਂ ਚੰਗੇ ਦੇਣੇ ਆ ਬੱਚਿਆਂ ਨੂੰ, ਐਸੇ ਸੰਸਕਾਰ ਦੇਣੇ ਕਿ ਭਾਈ ਉਹ ਕਿਸੇ ਦਾ ਬੁਰਾ ਸੋਚਣ ਹੀ ਨਾ, ਉਹ ਸਭ ਦਾ ਭਲਾ ਕਰਨ। ਤੇ ਸਾਧ ਸੰਗਤ ਜੀ, ਨਾਲ ਨਾਲ ਆਪਾਂ ਪ੍ਰਮਾਤਮਾ ਤੋਂ ਮੰਗੀਏ ਕਿ ਪ੍ਰਮਾਤਮਾ ਜੀ ਮੈਨੂੰ ਨਾਮ ਦੀ ਦਾਤ ਬਖਸ਼ੋ, ਸੇਵਾ ਸਿਮਰਨ ਦੀ ਦਾਤ ਬਖਸ਼ੋ।
ਤੇ ਚੰਗੇ ਕਰਮਾਂ ਦੀ ਦਾਤ ਬਖਸ਼ੋ। ਸਾਧ ਸੰਗਤ ਜੀ, ਸਾਡੇ ਕਰਮ ਹੀ ਨੇ ਜੋ ਸਾਡੇ ਨਾਲ ਜਾਣੇ ਨੇ, ਨਹੀਂ ਤਾਂ ਸੰਸਾਰ ਦੇ ਵਿੱਚੋਂ ਅੱਜ ਤੱਕ ਤਾਂ ਕੋਈ ਸੁਖੀ ਗਿਆ ਨਹੀਂ ਸਾਧ ਸੰਗਤ ਜੀ, ਜੋ ਸੰਸਾਰ 'ਚ ਉਲਝਿਆ ਰਿਹਾ ਹੈ। ਪੁੱਤਰ ਕਲੱਤਰ ਲక్ష్ਮੀ ਮਾਇਆ, ਇੰਤੇ ਕਹੋ ਕਵਨੈ ਸੁਖ ਪਾਇਆ। ਤੇ ਸਤਿਗੁਰੂ ਜੀ ਅੱਗੇ ਫਰਮਾਉਂਦੇ ਨੇ, ਭਾਈ ਇਹ ਜੋ ਮਾਇਆ ਹੈ ਇਹਦੇ ਵਿੱਚ ਹੀ ਉਲਝ ਕੇ ਰਹਿ ਜਾਵਾਂਗੇ। ਤੇ ਸਾਧ ਸੰਗਤ ਜੀ, ਮਾਇਆ ਤੇ ਜਾਣ ਲੱਗੇ ਸਾਡੇ ਹੱਥ ਕੁਛ ਨਹੀਂ ਜੀ ਆਏ, ਜਾਹੇਂਗੇ ਕਰ ਚਾਰ ਝੋਲੀ ਸਾਧ ਸੰਗਤ ਜੀ ਇੱਥੇ ਝਾੜ ਕੇ ਚਲੇ ਜਾਵਾਂਗੇ। ਸਾਡਾ ਬੈਂਕ ਬੈਲੈਂਸ, ਜ਼ਮੀਨ ਜਾਇਦਾਦ, ਪੈਸੇ, mobile phone, computer, laptop, account balance ਸਭ ਇੱਥੇ ਰਹਿ ਜਾਣਾ ਸਾਧ ਸੰਗਤ ਜੀ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ, ਰੇ ਮਨ RAM ਨਾਮ ਸੰਭਾਰ, ਕਿ ਭਾਈ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਸੱਚ ਦੇ ਮਾਰਗ ਤੇ ਚੱਲ, ਗੁਰੂ ਦੇ ਦਿਖਾਏ ਮਾਰਗ ਤੇ ਚੱਲ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਦੇਖ ਤੋਂ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਤੋਰ ਤੰਗ ਸਭ ਦੂਰ ਕਰੇ ਹੈ ਦੇਹੇਂਗੇ ਤਨ ਜਾਰ। ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਨਿਗਾਹ ਤਾਂ ਮਾਰ। ਸਾਧ ਸੰਗਤ ਜੀ, ਸੰਸਾਰ 'ਚ ਨਜ਼ਰ ਤਾਂ ਮਾਰੀਏ, ਸਾਡਾ ਹੈ ਕੌਣ? ਸਾਧ ਸੰਗਤ ਜੀ ਤਾਈਓ ਕਹਿੰਦੇ ਨੇ ਨਾ, ਸੁਖ ਮੈਂ ਆਨ ਬਹੁਰ ਕਰ ਬੈਠੇ, ਕਿ ਭਾਈ ਸੁੱਖਾਂ ਦੇ ਵਿੱਚ ਆ ਕੇ ਤਾਂ ਬਹੁਤ ਬਹਿ ਜਾਂਦੇ ਨੇ। ਇਹ ਸਤਿਗੁਰੂ ਜੀ ਦੇ ਹੀ ਵਚਨ ਨੇ ਭਾਈ, ਜਦੋਂ ਘਰ 'ਚ ਸੁੱਖ ਆਂਦਾ ਹੈ ਬਹੁਤ ਇਕੱਠ ਹੁੰਦਾ। ਸਾਧ ਸੰਗਤ ਜੀ ਦੇਖਣਾ ਤੁਸੀਂ, ਜਦੋਂ ਘਰ ਦੇ ਵਿੱਚ ਕੋਈ ਪਾਰਟੀ ਹੋਵੇ, ਵਿਆਹ ਹੋਵੇ ਨਾ, ਸਾਧ ਸੰਗਤ ਜੀ ਬਹੁਤ ਰਿਸ਼ਤੇਦਾਰ ਆਉਂਦੇ ਨੇ। ਤੇ ਜਦੋਂ ਘਰ ਦੇ ਵਿੱਚ ਕੋਈ ਮਾਤਮ ਹੋਵੇ, ਦੁੱਖ ਹੋਵੇ ਸਾਧ ਸੰਗਤ ਜੀ, ਉਦੋਂ ਰਿਸ਼ਤੇਦਾਰਾਂ ਦੀ ਗਿਣਤੀ ਘਟ ਜਾਂਦੀ ਹੈ। ਇਹ ਸੱਚ ਹੈ ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾ ਰਹੇ ਨੇ ਕਿ ਭਾਈ ਇੱਕ ਵਾਰੀ ਨਜ਼ਰ ਤਾਂ ਮਾਰ ਸੰਸਾਰ ਦੇ ਵਿੱਚ, ਚੈੱਕ ਤਾਂ ਕਰ ਵੀ ਇਸ ਸੰਸਾਰ 'ਚ ਤੇਰਾ ਹੈ ਕੌਣ। ਦੇਖ ਤੂੰ ਇਹਾਂ ਕੌਣ ਤੇਰੋ ਸਗਾ ਸੁਤ ਨਾ ਸਾਰ, ਕਿ ਭਾਈ ਜਾਣ ਲੱਗੇ ਤੇਰੀ ਸਗਿਆਂ ਨੇ ਵੀ ਸਾਰ ਨਹੀਂ ਲੈਣੀ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਨਾ, ਦੁੱਖ ਸੁੱਖ ਕਰ ਕੈ ਕੁਟੰਬ ਜਿਵਾਇਆ, ਮਰਤੀ ਬਾਰ ਇਕ ਸਿਰ ਦੁੱਖ ਪਾਇਆ। ਕਿ ਭਾਈ ਪਰਿਵਾਰ ਪਾਲਿਆ ਭਾਵੇਂ ਇਮਾਨਦਾਰੀ ਨਾਲ ਭਾਵੇਂ ਬੇਈਮਾਨੀ ਨਾਲ। ਇਹ ਸਾਧ ਸੰਗਤ ਜੀ ਸਾਡੇ ਤੇ ਨਿਰਭਰ ਕਰਦਾ ਹੈ, ਹੁਣ ਅਸੀਂ ਬੇਈਮਾਨ ਬਣ ਕੇ ਰਹੀਏ ਜਾਂ ਇਮਾਨਦਾਰ। ਪਰਿਵਾਰ ਪਾਲਣਾ ਸਾਡੀ ਜ਼ਿੰਮੇਵਾਰੀ ਹੈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਜਾਣ ਲੱਗੇ ਹਿਸਾਬ ਇਕੱਲੇ ਦਾ ਹੀ ਹੋਏਗਾ। ਦੁੱਖ ਸੁੱਖ ਕਰ ਕੈ ਕੁਟੰਬ ਜਿਵਾਇਆ, ਮਰਤੀ ਬਾਰ ਇੱਕ ਸਿਰ ਦੁੱਖ ਪਾਇਆ। ਇਹ ਸਾਧ ਸੰਗਤ ਜੀ ਹਿਸਾਬ ਇਕੱਲੇ ਨੂੰ ਹੀ ਦੇਣਾ ਪਵੇਗਾ। ਤਾਈਓ ਸਤਿਗੁਰ ਜੀ ਸਾਨੂੰ ਜਗਾਉਂਦੇ ਨੇ ਕਿ ਬੇਟਾ ਨੀਂਦ ਤੋਂ ਜਾਗ, ਇਹ ਜੋ ਅਗਿਆਨਤਾ ਦੀ ਨੀਂਦ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰ ਜਾਣਾ। ਸਾਧ ਸੰਗਤ ਜੀ, ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਸਾਡੇ ਸੰਗੀ ਸਾਥੀ ਜਾ ਰਹੇ ਨੇ, ਇੱਕ ਦਿਨ ਅਸੀਂ ਵੀ ਛੱਡ ਕੇ ਚਲੇ ਜਾਣਾ ਹੈ। ਪਰ ਸਾਧ ਸੰਗਤ ਜੀ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰਿਓ, ਜਦੋਂ ਅਸੀਂ ਸੰਸਾਰ ਤੋਂ ਜਾਈਏ ਨਾ, ਜਾਣਾ ਸਭ ਨੇ ਸਾਧ ਸੰਗਤ ਜੀ, ਕਿਸੇ ਦਾ ਕੁਝ ਨਹੀਂ ਜੇ ਪਤਾ।
ਔਰ ਸਾਡੇ ਸ਼ਹਿਰ ਦੇ ਵਿੱਚ ਸਾਧ ਸੰਗਤ ਜੀ 2-3 ਦਿਨ ਪਹਿਲੇ ਇੱਕ ਐਕਸੀਡੈਂਟ ਹੋਇਆ ਆ। ਇੱਕ ਜਵਾਨ ਲੜਕਾ ਅਚਾਨਕ ਹੀ ਚਲਾ ਗਿਆ ਬਾਈਕ ਦੇ ਉੱਪਰ, ਐਕਸੀਡੈਂਟ ਹੋਇਆ। ਇਸ ਕਰਕੇ ਭਾਈ ਕਿਸੇ ਦਾ ਕੁਝ ਨਹੀਂ ਜੇ ਪਤਾ। ਅੱਜ ਕੱਲ੍ਹ ਤਾਂ ਹਾਰਟ ਫੇਲ, ਹਾਰਟ ਅਟੈਕ ਦੀਆਂ ਬਿਮਾਰੀਆਂ ਚੱਲਦੀਆਂ ਨੇ, ਕਿਸੇ ਦਾ ਕੁਝ ਪਤਾ ਹੀ ਨਹੀਂ ਲੱਗਦਾ ਸਾਧ ਸੰਗਤ ਜੀ। ਤਾਈਓ ਸਤਿਗੁਰ ਜੀ ਫਰਮਾਉਂਦੇ ਨੇ, ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਕਿ ਭਾਈ ਜਿਵੇਂ ਤੇਰੇ ਸੰਗੀ ਸਾਥੀ ਜਾ ਰਹੇ ਨੇ, ਯਾਦ ਰੱਖ ਇੱਕ ਦਿਨ ਤੈਨੂੰ ਵੀ ਇਸ ਸੰਸਾਰ ਤੋਂ ਜਾਣਾ ਪੈਣਾ ਹੈ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਸੰਸਾਰ ਤੋਂ ਜਾਈਏ ਨਾ, ਸਾਡੇ ਚਿਹਰੇ ਤੇ ਇੱਕ ਮੁਸਕਰਾਹਟ ਹੋਵੇ, ਕੋਈ ਪਰੇਸ਼ਾਨੀ ਲੈ ਕੇ ਨਾਲ ਨਹੀਂ ਜੇ ਜਾਣੀ। ਤੇ ਮੁਸਕਰਾਹਟ ਕਿਹਦੇ ਹੋਏਗੀ ਸਾਧ ਸੰਗਤ ਜੀ? ਜੋ ਸੱਚ ਦੇ ਮਾਰਗ ਤੇ ਚੱਲਦਾ ਹੈ, ਜੋ ਗੁਰੂ ਦੇ ਵਚਨ ਮੰਨ ਰਿਹਾ ਹੈ, ਜੋ ਗੁਰੂ ਦੇ ਦਿਖਾਏ ਮਾਰਗ ਤੇ ਚੱਲਦਾ ਹੈ ਸਾਧ ਸੰਗਤ ਜੀ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਜਾਂਦੇ ਹੋਏ ਮੁਸਕਰਾ ਕੇ ਜਾਣਾ ਹੈ। ਕਬੀਰਾ ਜਬ ਹਮ ਆਏ ਇਸ ਜਗਤ ਮੈਂ, ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚਲੈ ਹਮ ਹਸੇ ਜਗ ਰੋਏ। ਤੇ ਸਾਧ ਸੰਗਤ ਜੀ, ਜਾਂਦਾ ਹੋਇਆ ਕੋਈ ਸਤਸੰਗੀ ਜੀ ਵੀ ਹੱਸਦਾ ਜਾਂਦਾ, ਨਹੀਂ ਤਾਂ ਸਾਰੇ ਰੋਂਦੇ ਜਾਂਦੇ ਨੇ, ਹਾਏ ਮੇਰਾ ਮਕਾਨ, ਹਾਏ ਮੇਰੇ ਪੈਸੇ, ਹਾਏ ਮੇਰਾ ਪਰਿਵਾਰ। ਸਾਧ ਸੰਗਤ ਜੀ, ਜਾਂਦੇ ਜਾਂਦੇ ਵੀ ਸਾਧ ਸੰਗਤ ਜੀ ਉਹ ਮਾਇਆ ਦੇ ਜਾਲ ਦੇ ਵਿੱਚ ਉਹਦਾ ਪਿੱਛਾ ਹੀ ਨਹੀਂ ਜੀ ਛੱਡਦੇ। ਤੇ ਸਤਿਗੁਰ ਜੀ ਤਾਈਓ ਸਾਨੂੰ ਅਲਰਟ ਕਰਦੇ ਨੇ, ਭਾਈ ਇੱਕ ਵਾਰ ਨਿਗਾਹ ਤਾਂ ਮਾਰ, ਤੇਰਾ ਇੱਥੇ ਹੈ ਕੌਣ? ਦੇਖ ਤੋ ਇਹਾਂ ਕੌਣ ਤੇਰਾ, ਸਗਾ ਸੁਤ ਨਾ ਸਾਰ। ਭਾਈ ਜਾਣ ਲੱਗੇ ਤੇਰੀ ਸਗਿਆਂ ਨੇ ਵੀ ਸਾਰ ਨਹੀਂ ਜੇ ਲੈਣੀ। ਜਿਵੇਂ ਅੱਜ ਸਾਧ ਸੰਗਤ ਜੀ ਸਵੇਰੇ ਸਵੇਰੇ ਕਿਸੇ ਨੇ ਸਾਨੂੰ ਦੱਸਿਆ ਕਿ ਭਾਈ ਉਹਨਾਂ ਦੇ ਸਗੇ ਚਲੇ ਗਏ, ਤੇ ਮੈਂ ਕਿਹਾ ਸਾਧ ਸੰਗਤ ਜੀ ਕਿ ਬਹੁਤ ਬੁਰਾ ਹੋਇਆ। ਕਹਿੰਦੇ ਨਹੀਂ ਮਾਸਟਰ ਜੀ, ਚੰਗਾ ਹੀ ਹੋਇਆ, ਵਿਚਾਰੇ ਬਹੁਤ ਤੰਗ ਸੀ, ਕਾਫੀ ਚਿਰ ਤੋਂ ਬਿਮਾਰ ਸੀ, ਉਹਨਾਂ ਦੀ ਜੋਨੀ ਕੱਟੀ ਗਈ। ਸਾਧ ਸੰਗਤ ਜੀ ਦੇਖੋ ਕਿਸੇ ਦੇ ਜਾਣ ਦਾ ਸ਼ੁਕਰਾਨਾ ਵੀ ਕਰ ਰਹੇ ਨੇ। ਤੇ ਸਾਧ ਸੰਗਤ ਜੀ ਤਾਈਓ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਕਿਸੇ ਨੇ ਸਾਰ ਨਹੀਂ ਜੇ ਲੈਣੀ। ਦੇਖ ਤੂੰ ਇਹਾਂ ਕੌਣ ਤੇਰੋ, ਸਗਾ ਸੁਤ ਨਾ ਤਾਰ, ਸਾਰ ਤੋਰ ਤੰਗ ਸਭ ਦੂਰ ਕਰੇਂਗੇ, ਦੇਹੇਂਗੇ ਤਨਜਾਰ। ਸਾਧ ਸੰਗਤ ਜੀ ਸਗੇ ਹੀ ਇਸ ਤਨ ਨੂੰ ਅਗਨੀ ਦੇਣਗੇ। ਤੇ ਸਾਰੇ ਜਿੰਨੇ ਵੀ ਆਣਗੇ ਨਾ ਸਾਧ ਸੰਗਤ ਜੀ, ਸਭਨਾਂ ਦੇ ਮਨ 'ਚ ਇੱਕੋ ਹੀ ਸਵਾਲ ਹੋਣਾ ਕਿ ਭਾਈ ਸੰਸਕਾਰ ਦਾ ਸਮਾਂ ਕਿੰਨਾ ਹੈ। ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਸਾਧ ਸੰਗਤ ਜੀ ਜਦੋਂ ਆਵਾਜ਼ ਆਣੀ ਹੈ ਨਾ, ਫਿਰ ਚਾਹੇ ਅਸੀਂ ਨੌਕਰੀ ਤੇ ਬੈਠੇ ਹਾਂ, ਦੁਕਾਨ ਤੇ ਬੈਠੇ ਹਾਂ, ਵਿਆਹ 'ਚ ਨੱਚਦੇ ਪਏ ਹਾਂ। ਆ ਦੇਖਿਆ ਨਾ ਸਾਧ ਸੰਗਤ ਜੀ, ਬਹੁਤ ਸਾਰੀ ਵੀਡੀਓ ਆਈਆਂ ਕਿ ਭਾਈ ਨੱਚਦੇ ਨੱਚਦੇ ਸੰਸਾਰ ਤੋਂ ਤੁਰ ਪੈਂਦੇ ਨੇ। ਨੱਚਦੇ ਨੱਚਦੇ ਕੋਈ ਮੱਥਾ ਟੇਕਦਾ ਸੰਸਾਰ ਤੋਂ ਜਾ ਰਿਹਾ ਹੈ, ਕੋਈ ਗੱਡੀ 'ਚ ਬੈਠਾ ਬੈਠਾ ਸਾਧ ਸੰਗਤ ਜੀ ਚਲਾ ਜਾਂਦਾ ਹੈ, ਕੋਈ ਨੱਚਦੇ ਨੱਚਦੇ ਸੰਸਾਰ ਤੋਂ ਜਾ ਰਹੇ ਨੇ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ। ਇਹ ਤਨ ਐਸਾ ਜੈਸੇ ਕਾਸ ਕੀ ਟਾਟੀ, ਜਲ ਗਇਓ ਕਾਂਸ ਰਲ ਗਇਓ ਮਾਟੀ। ਭਾਈ ਬੰਦ ਕੁਟੰਬ ਸਹੇਰਾ, ਓਈ ਵੀ ਲਾਗੈ ਕਾੜ ਸਵੇਰਾ। ਕਿ ਭਾਈ ਘਰ ਦੇ ਵੀ ਇਕੱਠੇ ਹੋ ਜਾਂਦੇ ਨੇ, ਤੇ ਜੇ ਕਿਤੇ ਦੁਪਹਿਰ ਵੇਲੇ ਪੂਰਾ ਹੋਇਆ ਹੋਵੇ ਨਾ ਇਨਸਾਨ, ਸਾਧ ਸੰਗਤ ਜੀ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਸੰਸਕਾਰ ਕਰ ਦਿੰਦੇ ਨੇ। ਤੇ ਜੇ ਕਿਤੇ ਸ਼ਾਮਾਂ ਨੂੰ ਪੂਰਾ ਹੋਇਆ, ਫਿਰ ਭਾਈ ਇੱਕ ਰਾਤ ਰੱਖਦੇ ਨੇ ਤੇ ਦੁਪਹਿਰ ਤੋਂ ਪਹਿਲਾਂ ਪਹਿਲਾਂ ਇੰਤਜ਼ਾਮ ਕਰ ਦਿੰਦੇ ਨੇ। ਇਹੀ ਸਾਨੂੰ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਇਹ ਤੇਰਾ ਤਨ ਹੈ, ਇਸ ਤਨ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਧ ਸੰਗਤ ਜੀ, ਇਸ ਤਨ ਦੇ ਵਿੱਚ ਇੱਕ ਪੰਛੀ ਬੈਠਾ ਹੈ, ਜਦੋਂ ਤੱਕ ਹੈ ਸਾਡੀ ਰਿਸ਼ਤੇਦਾਰੀਆਂ ਨੇ, ਤੇ ਜਿੱਦੇ ਉਹ ਉਡਾਰੀ ਮਾਰ ਗਿਆ ਸਾਧ ਸੰਗਤ ਜੀ, ਜੋ ਤਨ ਹੈ ਇਹਨੂੰ ਵੀ ਅਗਨੀ ਭੇਟ ਕਰ ਦੇਣਗੇ, ਦੇਹੇਂਗੇ ਤਨ ਜਾਰ। ਤੇ ਸਾਧ ਸੰਗਤ ਜੀ ਜਦੋਂ ਸਰੀਰ ਚਲਾ ਗਿਆ, ਸਾਰੇ ਰਿਸ਼ਤੇ ਨਾਤੇ ਖਤਮ ਹੋ ਜਾਂਦੇ ਨੇ। ਫਿਰ ਸਾਧ ਸੰਗਤ ਜੀ ਧਰਮਰਾਜ ਦੀ ਕਚਹਿਰੀ ਦੇ ਵਿੱਚ ਇਕੱਲਾ ਹੀ ਹਾਜ਼ਰ ਹੁੰਦਾ ਹੈ। ਧਰਮ ਰਾਏ ਜਬ ਲੇਖਾ ਮੰਗੈ, ਤੇ ਸਾਧ ਸੰਗਤ ਜੀ ਉੱਥੇ ਫਿਰ ਇਕੱਲੇ ਨੂੰ ਹੀ ਹਿਸਾਬ ਦੇਣਾ ਪਏਗਾ। ਆਓ ਸਤਿਗੁਰੂ ਜੀ ਅੱਗੇ ਕੀ ਸਮਝਾਉਂਦੇ ਨੇ। ਪ੍ਰਾਣ ਗਏ ਕਹੋ ਕੌਣ ਤੇਰਾ, ਦੇਖ ਸੋਚ ਵਿਚਾਰ, ਬਹੁਰਿਐ ਕਲ ਕਾਲ ਮਾਹੀ, ਜੀਤ ਪਾਵੈਂ ਹਾਰ। ਸਾਧ ਸੰਗਤ ਜੀ ਇੱਕ ਵਾਰ ਸੋਚ ਕੇ ਦੇਖੀਏ ਕਿ ਜਦੋਂ ਅਸੀਂ ਦੁਨੀਆ ਤੋਂ ਚਲੇ ਗਏ, ਫਿਰ ਕੌਣ ਸਾਡਾ ਪਿਤਾ ਹੈ, ਕੌਣ ਸਾਡੀ ਮਾਤਾ ਹੈ, ਕੌਣ ਪਤੀ ਹੈ, ਕੌਣ ਪਤਨੀ ਹੈ, ਕੌਣ ਬੱਚੇ ਨੇ। ਪ੍ਰਾਣ ਗਏ ਕਹੋ ਕੌਣ ਤੇਰਾ, ਕਿ ਭਾਈ ਇੱਕ ਵਾਰੀ ਸੋਚ ਵਿਚਾਰ ਕੇ ਦੇਖ ਕਿ ਜਦੋਂ ਤੂੰ ਇਸ ਸੰਸਾਰ ਤੋਂ ਚਲਾ ਗਿਆ, ਫਿਰ ਸਾਧ ਸੰਗਤ ਜੀ ਕੀ ਸਾਡੇ ਜੋ ਕਰਮ ਕੀਤੇ ਹੋਏ ਨੇ, ਸਾਡਾ ਹਿੱਸੇਦਾਰ ਬਣੇਗਾ ਕੋਈ? ਸਾਧ ਸੰਗਤ ਜੀ ਕੋਈ ਨਹੀਂ ਜੇ ਬਣਨਾ। ਇੱਕ ਵਾਰ ਆਪਾਂ ਦੇਖ ਵਿਚਾਰ ਸੋਚੀਏ ਸਾਧ ਸੰਗਤ ਜੀ। ਇਸੇ ਕਰਕੇ ਭਾਈ ਬਾਰ-ਬਾਰ ਬੇਨਤੀ, ਸਾਡੇ ਕਰਮ ਸਾਡੇ ਨਾਲ ਜਾਣਗੇ। ਤਾਈਓ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਜਿਬਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਕਿ ਭਾਈ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਨਾਲ ਨਾਲ ਹੱਥਾਂ ਨਾਲ ਕਮਾਈ ਕਰ, ਮਿਹਨਤ ਦੀ ਰੋਟੀ ਕਮਾ, ਪਰਿਵਾਰ ਪਾਲ, ਬੱਚਿਆਂ ਨੂੰ ਪੜ੍ਹਾ ਲਿਖਾ, ਮਾਤਾ ਤੇ ਪਿਤਾ ਦੀ ਸੇਵਾ ਕਰ। ਕਿਉਂਕਿ ਸਾਧ ਸੰਗਤ ਜੀ ਉੱਥੇ ਇਹਨਾਂ ਚੀਜ਼ਾਂ ਦਾ ਹਿਸਾਬ ਹੋਣਾ ਹੈ ਕਿ ਭਾਈ ਇਸ ਸਰੀਰ ਦੇ ਨਾਲ ਅਸੀਂ ਕਿੰਨੀ ਕੀ ਸੇਵਾ ਕਰਕੇ ਆਏ ਹਾਂ, ਕਿੰਨਾ ਕੁ ਅਸੀਂ ਸਿਮਰਨ ਕਰਕੇ ਆਏ ਹਾਂ। ਨਹੀਂ ਤਾਂ ਸਾਧ ਸੰਗਤ ਜੀ ਸਾਡੇ ਹਿੱਸੇਦਾਰੀ ਦੇ ਵਿੱਚ, ਸਾਡੇ ਦੁੱਖਾਂ ਦੇ ਵਿੱਚ ਸਾਧ ਸੰਗਤ ਜੀ ਜਿੰਨੇ ਵੀ ਪਾਪ ਕੀਤੇ ਨੇ, ਕਿਸੇ ਨੇ ਹਿੱਸੇਦਾਰ ਨਹੀਂ ਜੇ ਬਣਨਾ। ਪ੍ਰਾਣ ਗਏ ਕਹੋ ਕੌਣ ਤੇਰਾ, ਦੇਖ ਸੋਚ ਵਿਚਾਰ। ਕਿ ਭਾਈ ਇੱਕ ਵਾਰੀ ਸੋਚ ਕੇ ਦੇਖਿਓ ਭਾਈ ਕਿ ਸਾਧ ਸੰਗਤ ਜੀ ਕੋਈ ਹੈ ਜਿਹਦੇ ਸਾਡੇ ਜਾਣ ਦੇ ਨਾਲ ਕਿੰਨਾ ਕੁ ਫਰਕ ਪਏਗਾ। ਸਾਧ ਸੰਗਤ ਜੀ ਥੋੜੇ ਦਿਨ ਰੋਂਦੇ ਨੇ, ਉਸ ਤੋਂ ਬਾਅਦ ਜਦੋਂ ਭੋਗ ਦੀ ਰਸਮ ਹੁੰਦੀ ਹੈ, ਅੰਤਿਮ ਅਰਦਾਸ, ਭੋਗ ਪੈ ਜਾਂਦਾ ਹੈ, ਉਸ ਤੋਂ ਬਾਅਦ ਇੱਕ ਤਸਵੀਰ ਸਾਧ ਸੰਗਤ ਜੀ ਕੰਧ ਦੇ ਉੱਪਰ, ਦੀਵਾਰ ਦੇ ਉੱਪਰ ਇੱਕ ਤਸਵੀਰ ਲੱਗ ਜਾਣੀ। ਸਾਧ ਸੰਗਤ ਜੀ ਰਿਸ਼ਤੇਦਾਰਾਂ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਤੁਸੀਂ ਦੇਖਿਆ ਹੋਣਾ ਰਿਸ਼ਤੇਦਾਰ ਘਰੇ ਆ ਕੇ ਉਵੇਂ ਹੀ ਮੋਬਾਈਲ ਫੋਨ, ਟੈਲੀਵਿਜ਼ਨ, ਹੱਸਣਾ ਖੇਡਣਾ ਉਵੇਂ ਹੀ ਸਾਧ ਸੰਗਤ ਜੀ। ਬਸ ਜਦੋਂ ਤੱਕ ਰਿਸ਼ਤੇਦਾਰ ਘਰੇ ਬੈਠੇ ਨੇ ਉਦੋਂ ਤੱਕ ਅਫਸੋਸ ਦੇ ਵਿੱਚ ਨੇ। ਸਾਧ ਸੰਗਤ ਜੀ ਕੁਝ ਸਮਾਂ ਪਹਿਲਾਂ ਕਿਸੇ ਘਰ ਦੇ ਵਿੱਚ ਜਾਣਾ ਹੋਇਆ, ਮਾਤਾ ਜੀ ਦੀ ਜੋ ਪਵਿੱਤਰ ਦੇਹ ਹੈ ਉਹ ਘਰ ਦੇ ਵਿੱਚ ਹੈ ਤੇ ਸਾਧ ਸੰਗਤ ਜੀ ਬੱਚੇ ਗੇਮ ਖੇਡ ਰਹੇ ਨੇ, ਬੱਚੇ ਮੋਬਾਈਲ ਤੇ ਵੀਡੀਓ ਦੇਖ ਰਹੇ ਨੇ। ਮਾਤਾ ਜੀ ਉਹਨਾਂ ਦੇ ਚਲੇ ਗਏ ਨੇ, ਉਹਨਾਂ ਦੇ ਸਾਧ ਸੰਗਤ ਜੀ ਜੋ ਛੋਟੇ ਛੋਟੇ ਬੱਚੇ ਨੇ, ਇੰਨੇ ਛੋਟੇ ਵੀ ਨਹੀਂ ਸੀ। ਮੈਨੂੰ ਬੜੀ ਹੈਰਾਨੀ ਕਿ ਭਾਈ ਕਿੰਨਾ ਗਹਿਰਾ ਸੰਬੰਧ ਹੁੰਦਾ, ਕਿੰਨਾ ਪਵਿੱਤਰ ਰਿਸ਼ਤਾ ਹੈ। ਤੇ ਸਾਧ ਸੰਗਤ ਜੀ ਬੱਚੇ ਕੋਈ ਗੇਮ ਖੇਡ ਰਿਹਾ, ਕੋਈ ਮੋਬਾਈਲ ਦੇ ਉੱਪਰ ਵੀਡੀਓ ਦੇਖ ਰਿਹਾ। ਤੇ ਸਾਧ ਸੰਗਤ ਜੀ ਹਜੇ ਤੱਕ ਨਹੀਂ ਭੇਟ ਵੀ ਨਹੀਂ ਜੇ ਕੀਤਾ ਸੀ। ਤੇ ਸਤਿਗੁਰ ਜੀ ਇਹੀ ਤਾਂ ਸਾਨੂੰ ਸਮਝਾਉਂਦੇ ਨੇ, ਪ੍ਰਾਣ ਗਏ ਕੋ ਕੌਣ ਤੇਰਾ ਦੇਖ ਸੋਚ ਵਿਚਾਰ ਕੇ। ਭਾਈ ਇੱਕ ਵਾਰੀ ਸੋਚ ਵਿਚਾਰ ਕੇ ਦੇਖ, ਤੇਰੇ ਜਾਣ ਨਾਲ ਕਿਸੇ ਨੂੰ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ। ਬਹੁਰੀਐ ਕਲ ਕਾਲ ਮਾਹੀ ਜੀਤ ਭਾਵੇਂ ਹਾਰ। ਤੇ ਭਾਈ ਤੈਨੂੰ ਕਾਲ ਨੇ ਇੱਕ ਦਿਨ ਲੈ ਹੀ ਜਾਣਾ ਆ, ਫਿਰ ਭਾਵੇਂ ਤੂੰ ਜਿੱਤ ਕੇ ਜਾ ਭਾਵੇਂ ਹਾਰ ਕੇ ਜਾ। ਸਾਧ ਸੰਗਤ ਜੀ ਇਹ ਸਾਡੇ ਤੇ ਨਿਰਭਰ ਕਰਦਾ, ਪ੍ਰਮਾਤਮਾ ਨੇ ਜੀਵਨ ਦੇ ਦਿੱਤਾ। ਸਾਧ ਸੰਗਤ ਜੀ ਉਸ ਜੀਵਨ ਦੇ ਵਿੱਚ ਭਾਵੇਂ ਅਸੀਂ ਨਸ਼ਾ ਕਰੀਏ, ਭਾਵੇਂ ਅਸੀਂ ਠੱਗੀਆਂ ਮਾਰੀਏ, ਲੋਕਾਂ ਨੂੰ ਧੋਖੇ ਦਈਏ, ਭਾਵੇਂ ਸਾਧ ਸੰਗਤ ਜੀ ਇਸ ਜੀਵਨ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਾਂਗੂ ਮਨੁੱਖਤਾ ਦਾ ਭਲਾ ਕਰੀਏ, ਇਸ ਸਰੀਰ ਦੇ ਨਾਲ ਮਿਹਨਤ ਕਰੀਏ, ਜ਼ਿੰਦਗੀ 'ਚ ਕਾਮਯਾਬ ਹੋਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਚਲਾਈਏ, ਗੁਰੂ ਦੇ ਵਚਨ ਨਿਭਾਈਏ। ਇਸ ਜੀਵਾਂ ਨਾਲ ਭਾਵੇਂ ਗਾਲਾਂ ਕੱਢੀਏ, ਸਾਧ ਸੰਗਤ ਜੀ ਇਸ ਜੀਵਾਂ ਨਾਲ ਭਾਵੇਂ ਸੋਹੰਗ ਸਤਨਾਮ ਦਾ ਜਾਪ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹ ਤੇਰੇ ਤੇ ਨਿਰਭਰ ਕਰਦਾ ਹੈ। ਬਹੁਰੀਐ ਕਲ ਕਾਲ ਮਾਹੀ, ਭਾਈ ਕਾਲ ਨੇ ਤੈਨੂੰ ਛੱਡਣਾ ਨਹੀਂ ਹੈ। ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ, ਕਿ ਭਾਈ ਬਿਨਾਂ ਗੁਰੂ ਦੀ ਸੇਵਾ ਕਾਲ ਬਖਸ਼ਣ ਵਾਲਾ ਨਹੀਂ ਹੈ। ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਸਾਧ ਸੰਗਤ ਜੀ ਤਾਈਓ ਸਤਿਗੁਰ ਜੀ ਅੱਗੇ ਫਰਮਾਉਂਦੇ ਨੇ ਜੀਤ ਭਾਵੇਂ ਹਾਰ। ਭਾਈ ਤੂੰ ਭਾਵੇਂ ਬਾਜੀ ਜਿੱਤ ਕੇ ਜਾ ਭਾਵੇਂ ਹਾਰ ਕੇ ਜਾ, ਸਾਧ ਸੰਗਤ ਜੀ ਜਾਣਾ ਸਭ ਨਹੀਂ ਹੈ। ਤਾਂ ਸਾਧ ਸੰਗਤ ਜੀ ਕੋਸ਼ਿਸ਼ ਕਰੋ ਆਪਾਂ ਬਾਜੀ ਹਾਰ ਕੇ ਨਹੀਂ ਜਾਣੀ, ਆਪਾਂ ਬਾਜੀ ਜਿੱਤ ਕੇ ਹੀ ਜਾਣੀ ਹੈ। ਤੇ ਜਿੱਤਣਾ ਕਿਵੇਂ ਹੈ, ਸਾਧ ਸੰਗਤ ਜੀ ਸਤਿਗੁਰ ਜੀ ਰੋਜ਼ ਸਮਝਾਉਂਦੇ ਨੇ। ਤੇ ਬਿਲਕੁਲ ਅੰਤ ਵਿੱਚ ਸਤਿਗੁਰ ਜੀ ਸਮਝਾਉਂਦੇ ਨੇ, ਯੈ ਮਾਇਆ ਸਭ ਥੋਥਰੀ ਰੇ ਭਗਤ ਕੋ ਪ੍ਰਤਪਾਰ, ਕਹਿ ਰਵਿਦਾਸ ਸਤ ਬਚਨ ਗੁਰ ਕੇ ਸੋ ਨਾ ਜੀਤੇ ਵਿਸਾਰ। ਸਾਧ ਸੰਗਤ ਜੀ ਸਤਿਗੁਰਾਂ ਨੇ ਪਹਿਲਾਂ ਸਾਨੂੰ ਅਲਰਟ ਕੀਤਾ ਸ਼ਬਦ ਦੇ ਵਿੱਚ, ਪਹਿਲਾਂ ਸਾਨੂੰ ਵਾਰਨਿੰਗ ਦਿੱਤੀ ਹੈ, ਤੇ ਹੁਣ ਸਤਿਗੁਰ ਜੀ ਸਾਨੂੰ ਰਸਤਾ ਦਿਖਾ ਰਹੇ ਨੇ ਕਿ ਭਾਈ ਜਿਸ ਮਾਇਆ ਦੇ ਪਿੱਛੇ ਪਿਆ ਆ ਇਹ ਸਭ ਝੂਠੀ ਹੈ। ਯੈਸ ਮਾਇਆ ਸਭ ਥੋਥਰੀ ਰੇ ਭਗਤ ਕੋ ਪ੍ਰਤਪਾਰ, ਕਿ ਭਾਈ ਇਹ ਪ੍ਰੇਮਾ ਭਗਤੀ ਨੂੰ ਰਸਤੇ 'ਚ ਰੁਕਾਵਟ ਬਣਦੀ। ਇਹ ਭਾਈ ਪ੍ਰੇਮ ਕਰਨ ਵਾਲਿਆਂ ਦੇ ਸਤਿਗੁਰ ਜੀ ਫਰਮਾਉਂਦੇ ਨੇ ਨਾ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੈ ਕਬੀਰ ਸੰਤਨ ਕੀ ਵੈਰਨ ਤੀਨ ਲੋਕ ਕੀ ਪਿਆਰੀ। ਕਿ ਭਾਈ ਇਹ ਸੰਤਾਂ ਦੀ ਵੈਰਨ ਹੈ, ਇਹ ਸੱਚੀ ਪ੍ਰੀਤ ਕਰਨ ਵਾਲਿਆਂ ਦੀ ਸਾਧ ਸੰਗਤ ਜੀ ਦੁਸ਼ਮਣ ਹੈ। ਇਸ ਕਰਕੇ ਭਾਈ ਇਹਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਹੈ।
ਤੇ ਸਤਿਗੁਰੂ ਜੀ ਅੱਗੇ ਫਰਮਾਉਂਦੇ ਨੇ, ਕਹਿ ਰਵਿਦਾਸ ਸਤ ਬਚਨ ਗੁਰ ਕੇ ਸੋ ਨਾ ਜੀਤੈ ਵਿਸਾਰ। ਸਾਧ ਸੰਗਤ ਜੀ, ਇਹੀ ਇੱਕ ਤਰੀਕਾ ਹੈ ਕਿ ਭਾਈ ਅਸੀਂ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਮੰਨੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਸਾਧ ਸੰਗਤ ਜੀ, ਬਿਲਕੁਲ ਅੰਤ ਵਿੱਚ ਸਤਿਗੁਰਾਂ ਨੇ ਸਾਨੂੰ ਰਸਤਾ ਦਿਖਾਇਆ, ਕਹਿ ਰਵਿਦਾਸ ਸਤ ਬਚਨ ਗੁਰ ਕੇ ਸੋ ਨਾ ਜੀਤੈ ਵਿਸਾਰ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਸਾਧ ਸੰਗਤ ਜੀ, ਦੋਨਾਂ ਸ਼ਬਦਾਂ ਨੂੰ ਜੋੜ ਕੇ ਦੇਖੀਏ ਤਾਂ ਸਤਿਗੁਰੂ ਜੀ ਸਾਨੂੰ ਇਹੀ ਸਮਝਾ ਰਹੇ ਨੇ, ਭਾਈ ਉਹੀ ਇਨਸਾਨ ਪੂਰੇ ਹੁੰਦੇ ਨੇ, ਉਹੀ ਇਨਸਾਨਾਂ ਦਾ ਸਫ਼ਰ ਪੂਰਾ ਹੁੰਦਾ ਹੈ, ਉਹੀ ਇਨਸਾਨ ਜਿੱਤ ਕੇ ਜਾਂਦੇ ਨੇ ਜੋ ਗੁਰੂ ਦੇ ਵਚਨ ਨਿਭਾਉਂਦੇ ਨੇ। ਸਾਧ ਸੰਗਤ ਜੀ, ਮੈਂ ਰੋਜ਼ ਬੇਨਤੀ ਕਰਦਾ ਕਿ ਭਾਈ ਜੋ ਸ਼ਬਦ ਸ਼ਾਮਾਂ ਨੂੰ ਪੜ੍ਹਿਆ ਜਾਂਦਾ ਹੈ ਨਾ, ਕੱਲ੍ਹ ਜਦੋਂ ਵੀ ਸਮਾਂ ਲੱਗੇ ਕੱਲ੍ਹ ਦੇ ਸਮੇਂ ਇਸ ਸ਼ਬਦ ਨੂੰ ਦੁਬਾਰਾ ਪੜ੍ਹੋ, ਇਸ ਦੀ ਵਿਆਖਿਆ ਕਰੋ, ਇੱਕ ਇੱਕ ਸ਼ਬਦ ਦਾ ਮੀਨਿੰਗ ਕੱਢੋ। ਸਾਧ ਸੰਗਤ ਜੀ, ਤਾਂ ਜੋ ਸਾਡੀ ਜੋ ਗੁਰਬਾਣੀ ਹੈ ਸਾਨੂੰ ਕੰਠ ਹੋਵੇ, ਸਾਡੇ ਮਨ ਦੇ ਵਿੱਚ, ਸਾਡੇ ਦਿਲ 'ਚ ਛਪ ਜਾਵੇ। ਸਾਧ ਸੰਗਤ ਜੀ, ਚੀਜ਼ਾਂ ਯਾਦ ਰੱਖਣ ਵਾਲੀਆਂ ਬੜੀ ਪਾਵਨ ਪਵਿੱਤਰ ਗੱਲਾਂ ਨੇ। ਕਹਿ ਰਵਿਦਾਸ ਸਤ ਬਚਨ ਗੁਰ ਕੇ ਸੋ ਨਾ ਜੀਤੈ ਵਿਸਾਰ। ਸਾਧ ਸੰਗਤ ਜੀ, ਜਦੋਂ ਗੁਰੂ ਦੇ ਵਚਨ ਸਾਡੇ ਮਨ ਤੇ ਵਸ ਗਏ, ਫੇਰ ਹੀ ਸਾਡਾ ਪਾਰ ਉਤਾਰਾ ਹੋਣਾ। ਤੇ ਸਾਧ ਸੰਗਤ ਜੀ, ਗੁਰੂ ਦੇ ਵਚਨ ਕੀ ਨੇ? ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, RAM ਮਿਲੈ ਘਰ ਆਏ ਕਰ, ਕਹਿ ਰਵਿਦਾਸ ਵਿਚਾਰ। ਸਾਧ ਸੰਗਤ ਜੀ, ਬਸ ਇੰਨਾ ਕੁ ਕੰਮ ਕਰ ਲਈਏ ਆਪਾਂ ਕਿ ਹੱਥਾਂ ਨਾਲ ਕਿਰਤ ਕਮਾਈਆਂ ਕਰੀਏ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰੀਏ। ਸਾਧ ਸੰਗਤ ਜੀ, ਉਹ ਸਾਰੀ ਦੁਨੀਆ ਦਾ ਮਾਲਿਕ ਸਾਡੇ ਅੰਦਰ ਹੀ ਬੈਠਾ। ਨਹੀਂ ਤਾਂ ਸਾਧ ਸੰਗਤ ਜੀ, ਕੋਈ ਇਸ ਸੰਸਾਰ ਤੋਂ ਇੱਕ ਰੁਪਈਆ ਤੱਕ ਲੈ ਕੇ ਨਹੀਂ ਗਿਆ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਤਨ ਕਛੂਐ ਲੈ ਨਾ ਗਇਓ, ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਸਾਧ ਸੰਗਤ ਜੀ, ਸਭ ਇੱਥੇ ਛੱਡ ਕੇ ਚਲੇ ਜਾਣਾ ਹੈ। ਰਾਣਾ ਰਾਓ ਨਾ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਾਧ ਸੰਗਤ ਜੀ, ਸਭ ਨੇ ਜਾਣਾ ਹੈ। ਤਾਂ ਭਾਈ ਬਿਲਕੁਲ ਅੰਤ ਵਿੱਚ ਮੈਂ ਇੰਨੀ ਕੁ ਬੇਨਤੀ ਕਰੂੰਗਾ ਕਿ ਭਾਈ ਜਦੋਂ ਅਸੀਂ ਜਾਈਏ ਨਾ, ਸਾਡੇ ਚਿਹਰੇ ਤੇ ਇੱਕ ਮੁਸਕਰਾਹਟ ਹੋਵੇ। ਤੇ ਸਾਧ ਸੰਗਤ ਜੀ, ਮੁਸਕਰਾਹਟ ਪਤਾ ਕਿੰਨਾਂ ਦੇ ਚਿਹਰੇ ਤੇ ਹੋਣੀ ਹੈ? ਜੋ ਸਾਰੀ ਜ਼ਿੰਦਗੀ ਗੁਰੂ ਵਾਲੇ ਬਣ ਕੇ ਰਹੇ, ਜਿਨ੍ਹਾਂ ਨੇ ਗੁਰੂ ਦੇ ਵਚਨ ਨਿਭਾਏ ਨੇ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਦੇ ਦਿਖਾਏ ਮਾਰਗ ਤੇ ਕਦਮ ਧਰਿਆ ਆ, ਉਹੀ ਸਾਧ ਸੰਗਤ ਜੀ ਹੱਸਦੇ ਹੋਏ ਜਾਣਗੇ। ਨਹੀਂ ਤਾਂ ਸਾਧ ਸੰਗਤ ਜੀ, ਜੋ ਮਨਮੁਖ ਲੋਕ ਨੇ ਨਾ, ਉਹ ਜਿੰਦੇ ਜੀ ਵੀ ਸਾਧ ਸੰਗਤ ਜੀ ਦੁਖੀ ਰਹਿੰਦੇ ਨੇ, ਰੋਂਦੇ ਰਹਿੰਦੇ ਨੇ, ਤੇ ਜਦੋਂ ਸੰਸਾਰ ਤੇ ਜਾਣਗੇ ਉਦੋਂ ਵੀ ਦੁਖੀ ਜਾਣਗੇ ਸਾਧ ਸੰਗਤ ਜੀ। ਸੋ ਗੁਰਮੁਖ ਬਣੋ ਸਾਧ ਸੰਗਤ ਜੀ, ਗੁਰੂ ਵਾਲੇ ਬਣੋ, ਗੁਰੂਆਂ ਤੋਂ ਗੁਰਮੰਤਰ ਲਓ, ਰਿਸ਼ਤੇਦਾਰੀਆਂ ਨਿਭਾਓ। ਗੁਰੂਆਂ ਨੇ ਸਾਨੂੰ ਕੁਝ ਛੱਡਣ ਵਾਸਤੇ ਨਹੀਂ ਕਿਹਾ, ਬਸ ਕੋਈ ਵਹਿਮ ਭਰਮ ਅਡੰਬਰ ਪਖੰਡ 'ਚ ਨਹੀਂ ਜੇ ਪੈਣਾ। ਆਪਾਂ ਸ਼ਬਦ ਨਾਲ ਜੁੜਨਾ ਸਾਧ ਸੰਗਤ ਜੀ, ਤੇ ਸ਼ਬਦ ਹੀ ਸਾਨੂੰ ਧੁਰ ਦਰਗਾਹ ਦੇ ਵਿੱਚ ਲੈ ਕੇ ਜਾਏਗਾ। ਸ਼ਬਦ ਹੀ ਹੈ ਜੋ ਸਾਡੇ ਅੰਦਰੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਾਏਗਾ। ਇਹ ਸ਼ਬਦ ਹੀ ਸਾਧ ਸੰਗਤ ਜੀ ਸਾਨੂੰ ਪ੍ਰਮਾਤਮਾ ਨਾਲ ਜੋੜੇਗਾ। ਇਸ ਸ਼ਬਦ ਨੇ ਹੀ ਸਾਡੀ ਜੋਤ ਦੇ ਵਿੱਚ ਜੋਤ ਮਿਲਾਣੀ ਹੈ ਸਾਧ ਸੰਗਤ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਸੋਹੰਗ ਸਤਨਾਮ ਦਾ ਜਾਪ ਕਰਿਆ ਕਰੋ ਸਾਧ ਸੰਗਤ ਜੀ, ਜਿੰਨਾ ਵੀ ਹੋ ਸਕੇ ਜੋ ਗੁਰਮੰਤਰ ਤੁਸੀਂ ਲਿੱਤਾ ਉਸ ਦਾ ਜਾਪ ਕਰੋ ਤੇ ਸਾਧ ਸੰਗਤ ਜੀ ਸਭ ਦਾ ਭਲਾ ਮੰਗਿਆ ਕਰੋ।
ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ। ਸੋ ਇਨੀ ਇੱਕ ਬੇਨਤੀ ਪ੍ਰਵਾਨ, ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam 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 Sohang Satnam.